ਬਟਾਲਾ ਵਿਖੇ ਕਾਂਗਰਸੀ ਉਮੀਦਵਾਰ ਤੇ punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਇੱਕ ਮੀਟਿੰਗ ਦੇ ਦੌਰਾਨ ਆਪਣੀ ਪਾਰਟੀ ਤੇ ਆਪਣੇ ਹੱਕ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਗਈ। ਉੱਥੇ ਹੀ ਮੀਟਿੰਗ ਦੇ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਵੱਖ-ਵੱਖ ਮੁੱਦਿਆਂ ਤੇ ਪੁੱਛੇ ਗਏ ਸਵਾਲਾਂ ਤੇ ਜਵਾਬ ਵੀ ਦਿੱਤੇ। ਜਗਮੀਤ ਬਰਾੜ ਦੇ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਣ ਤੇ ਸੁਨੀਲ ਜਾਖੜ ਨੇ ਆਖਿਆ ਹੈ ਕਿ ਜੇਕਰ ਉਹ ਭਾਜਪਾ ਦੇ ਵਿੱਚ ਸ਼ਾਮਿਲ ਹੁੰਦੇ ਜਾਂ ਆਮ ਆਦਮੀ ਪਾਰਟੀ ਦੇ ਨਾਲ ਜਾਂਦੇ ਤਾਂ ਠੀਕ ਸੀ, ਪਰ ਉਹਨਾਂ ਦੇ ਨਾਲ ਸ਼ਾਮਿਲ ਹੋ ਗਏ ਜਿਨ੍ਹਾਂ ਦਾ ਵਿਰੋਧ ਉਹ ਸ਼ੁਰੂ ਤੋਂ ਕਰਦੇ ਰਹੇ ਤੇ ਅੱਜ ਉਹਨਾਂ ਲੋਕਾਂ ਦੇ ਪੈਰਾਂ ਦੇ ਵਿੱਚ ਜਾ ਬੈਠੇ।
पार्टी को तो बहुत पहले अलविदा कह चुके थे जगमीत बराड़ जी, अब वो पार्टी का हिस्सा नहीं है। उन्होंने अपनी महत्वाकांक्षाओं के चलते हुए सबसे पहले उधर तृणमूल कांग्रेस में गए, उसके बाद आम आदमी पार्टी से उनकी बातचीत चलती रही। मुझे जो अफसोस इस बात का है कि एक आदमी जिसने कांग्रेस पार्टी के छत्र छाया में अकालियों के जबर के खिलाफ, अकालियों की भ्रष्टाचार, अकालियों ने जो punjab के अंदर नशे नुमा जो जहर फैलाया है, उसके खिलाफ लड़ाई लड़ने वाला आज सुखबीर बादल के पैरों में जाके जब बैठ रहा है, तो मुझे इस बात की आज दुख हो रहा है। तो आम आदमी पार्टी में चले जाते, बीजेपी में चले जाते, तो शायद कोई ना कोई उसका औचित्य नजर आता, परंतु उस पार्टी में अपने राजनीतिक आकांक्षाओं के चलते हुए वो गए हैं। मैं समझता हूँ उनको खुद इस बात के ऊपर बाद में पछताएंगे।
ਇਸ ਦੇ ਨਾਲ ਹੀ ਐਸਸੀਬੀਸੀ ਵਜ਼ੀਫਿਆਂ ਨੂੰ ਲੈ ਕੇ ਜੋ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ, ਉਸ ਮਾਮਲੇ ਤੇ ਬੋਲਦੇ ਹੋਏ ਸੁਨੀਲ ਜਾਖੜ ਨੇ ਕਿਹਾ ਹੈ ਕਿ ਮਨਮੋਹਨ ਸਿੰਘ ਸਰਕਾਰ ਦੇ ਸਮੇਂ ਐਸਸੀਬੀਸੀ ਵਜ਼ੀਫਾ ਯੋਜਨਾ ਸ਼ੁਰੂ ਕੀਤੀ ਗਈ ਸੀ ਤੇ 2018-19 ਦਾ ਬਜਟ ਇਸ ਯੋਜਨਾ ਦੇ ਲਈ 3300 ਕਰੋੜ ਰੱਖਿਆ ਗਿਆ ਸੀ, ਜਿਸ ਵਿੱਚੋਂ punjab ਦੀ ਆਊਟਸਟੈਂਡਿੰਗ 1700 ਕਰੋੜ ਪਈ ਸੀ, ਪਰ ਭਾਜਪਾ ਨੇ ਦਲਿਤ ਭਾਈਚਾਰੇ ਦਾ ਗਲਾ ਘੋਟ ਦਿੱਤਾ। ਹੁਣ punjab ਦੇ ਦਲਿਤ ਭਾਈਚਾਰੇ ਨੂੰ ਮੋਦੀ ਸਰਕਾਰ ਵੱਲੋਂ ਇਸ ਯੋਜਨਾ ਨੂੰ ਲੈ ਕੇ ਸਵਾਲ ਪੁੱਛਣਾ ਚਾਹੀਦਾ ਹੈ, ਕਿਉਂਕਿ ਮੋਦੀ ਨੇ ਮਨ ਦੀ ਗੱਲ ਤਾਂ ਬਹੁਤ ਕੀਤੀ ਹੈ, ਪਰ ਹੁਣ ਉਸ ਨੂੰ ਗਰੀਬਾਂ ਦੀ ਗੱਲ ਵੀ ਸੁਣਨੀ ਪਵੇਗੀ।
ਪਿਛਲਾ ਬਜਟ ਸੀ, ਤੁਸੀਂ ਮੋਦੀ ਸਾਹਿਬ ਦਾ ਬਜਟ ਕੱਢ ਕੇ ਦੇਖੋ, ਪੂਰੇ ਹਿੰਦੁਸਤਾਨ ਦਾ ਜਿਹੜਾ ਬਜਟ, ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਚਾਲੂ ਕੀਤੀ ਸੀ ਡਾਕਟਰ ਮਨਮੋਹਨ ਸਿੰਘ ਨੇ ਦਲਿਤ ਬੱਚਿਆਂ ਵਾਸਤੇ, 3300 ਕਰੋੜ ਰੁਪਈਆ ਪਿਛਲੇ ਸਾਲ 18-19 ਦਾ ਬਜਟ ਇਹਨਾਂ ਦਾ ਸੀਗਾ ਸਾਹਿਬ। ਉਹਦੇ ਚੋਂ ਕੱਲੇ 1700 ਕਰੋੜ ਰੁਪਈਏ punjab ਦੀ ਆਊਟਸਟੈਂਡਿੰਗ ਪਈ ਸੀਗੀ। ਇਹਨਾਂ ਨੇ ਗਲਾ ਘੋਟਤਾ ਦਲਿਤ ਭਾਈਚਾਰੇ ਦੀ ਨੌਜਵਾਨੀ ਦਾ। ਬੀਜੇਪੀ ਦੀ ਸੋਚ ਦਲਿਤ ਵਿਰੋਧੀ ਹੈ, ਘੱਟ ਗਿਣਤੀ ਕੌਮਾਂ ਦੇ ਵਿਰੋਧੀ ਹੈ, punjab ਵਿਰੋਧੀ ਹੈ। ਉਹਨਾਂ ਨੂੰ ਸਭ ਤੋਂ ਜ਼ਿਆਦਾ ਪਰਸੈਂਟੇਜ ਦਲਿਤ ਭਾਈਚਾਰੇ ਦੀ punjab 'ਚ ਹੈ। ਸਭ ਤੋਂ ਜ਼ਿਆਦਾ ਇਸਤੇਮਾਲ ਇਸ ਸਕੀਮ ਦਾ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਹੋਇਆ, punjab 'ਚ ਹੋਇਆ, ਤੇ punjab ਦੇ ਦਲਿਤ ਭਾਈਚਾਰੇ ਨੂੰ ਮਾਰਨ ਵਾਸਤੇ ਇਹਨਾਂ ਨੇ ਆ ਜਿਹੜੀ ਸਕੀਮ ਹੈ ਕੇਂਦਰ ਤੋਂ ਵਿਡਰਾ ਕਰਕੇ ਸਾਰਾ ਜਿਹੜਾ ਵਜਨ ਹੈ punjab ਸਰਕਾਰ ਦੇ ਉੱਤੇ ਪਾਤਾ। ਇਹਦੇ ਵਾਸਤੇ ਮੈਂ ਕਹੂੰਗਾ ਵੀ punjab ਦੇ ਲੋਕਾਂ ਨੂੰ ਤੇ ਦਲਿਤ ਭਾਈਚਾਰੇ ਨੂੰ ਮੋਦੀ ਸਾਹਿਬ ਨੂੰ ਸਵਾਲ ਪੁੱਛਣੇ ਚਾਹੀਦੇ ਹੈ। ਉਹਨਾਂ ਨੇ ਮਨ ਕੀ ਬਾਤ ਤਾਂ ਬਹੁਤ ਕਰ ਲਈ, ਹੁਣ ਉਹਨਾਂ ਨੂੰ ਗਰੀਬਾਂ ਦੇ ਮਨ ਦੀ ਬਾਤ ਸੁਣਨੀ ਪਊਗੀ।
ਭਾਰਤ ਪਾਕਿਸਤਾਨ ਵਪਾਰ ਨੂੰ ਬੰਦ ਕਰਨ ਤੇ ਸੁਨੀਲ ਜਾਖੜ ਨੇ ਕਿਹਾ ਹੈ ਕਿ ਇਹ ਨਾ ਸਮਝੀ ਵਾਲੀ ਛੋਟੀ ਸੋਚ ਹੈ। 56 ਇੰਚ ਦੀ ਛਾਤੀ ਵਾਲੇ ਦਬਕੇ ਕਾਲਜਾਂ ਦੇ ਵਿੱਚ ਹੀ ਚੱਲਦੇ ਨੇ। ਡਿਪਲੋਮੇਸੀ ਜੋ ਹੈ ਬਹੁਤ ਤਜਰਬੇ ਦੇ ਨਾਲ ਚਲਾਈ ਜਾ ਸਕਦੀ ਹੈ। ਅਸੀਂ ਇੰਡਸਟਰੀ ਲਿਆਉਣ ਦੀ ਗੱਲ ਕਰ ਰਹੇ ਹਾਂ। ਜੇਕਰ ਪਾਕਿਸਤਾਨ ਦੇ ਨਾਲ ਸਾਡੇ ਹਾਲਾਤ ਇੰਜ ਹੀ ਰਹੇ ਤਾਂ ਸਾਨੂੰ ਡਰ ਹੈ ਕਿ punjab ਦੇ ਵਿੱਚੋਂ ਜੋ ਇੰਡਸਟਰੀ ਚੱਲ ਰਹੀ ਹੈ, ਉਹ ਵੀ ਬਾਰਡਰ ਏਰੀਆ ਨੂੰ ਛੱਡ ਕੇ ਨਾ ਚਲੀ ਜਾਵੇ।
ਬਹੁਤ ਹੀ ਛੋਟੀ ਸੋਚ, ਨਾ ਸਮਝੀ ਵਾਲੀ ਜਿਹੜੀ ਹੈ। ਕਾਲਜਿਸ ਦੇ ਵਿੱਚ ਇਸ ਤਰ੍ਹਾਂ ਦੀ ਦਾਅਵੇ ਚੱਲ ਸਕਦੇ ਆ ਵੀ ਮੇਰੀ 56 ਇੰਚ ਕੀ ਚੌੜੀ ਛਾਤੀ ਹੈ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ। ਡਿਪਲੋਮੇਸੀ ਜਿਹੜੀ ਹੈ ਬਹੁਤ ਹੀ ਤਜਰਬੇਕਾਰ ਤਰੀਕੇ ਨਾਲ ਚਲਾਈ ਜਾਂਦੀ ਹੈ। ਅਸੀਂ ਇੰਡਸਟਰੀ ਲਿਆਉਣ ਦੀ ਗੱਲ ਕਰੀ ਜਾਂਦੇ ਹਾਂ ਤੇ ਜੇ ਪਾਕਿਸਤਾਨ ਦੇ ਨਾਲ ਹਾਲਾਤ ਇਸੇ ਤਰ੍ਹਾਂ ਦੇ ਬਣੇ ਰਹੇ ਤੇ ਮੈਨੂੰ ਆਹ ਵੀ ਖਤਰਾ ਹੈ ਵੀ ਜਿਹੜੀ punjab 'ਚ ਆਲਰੇਡੀ ਇੰਡਸਟਰੀ ਲੱਗੀ ਹੋਈ, ਉਹ ਵੀ punjab ਛੱਡ ਕੇ ਜਾਂਦੀ ਰਹੂਗੀ ਬਾਰਡਰ ਏਰੀਆਜ਼ ਤੋਂ। ਬੜੀ ਗਲਤ ਨੀਤੀ ਅਪਣਾ ਰਹੇ ਮੋਦੀ ਸਾਹਿਬ। ਆਲਰੇਡੀ ਹਿੰਦੁਸਤਾਨ ਦਾ ਤੇ ਖਾਸ ਤੌਰ ਤੇ punjab ਦਾ ਬਹੁਤ ਨੁਕਸਾਨ ਕਰਤਾ ਤੇ ਮੈਨੂੰ ਲੱਗਦਾ ਵੀ ਹੁਣ ਲੋਕ ਇਸ ਗੱਲ ਦਾ ਫੈਸਲਾ ਕਰਨਗੇ ਵੀ ਇਸ ਬੀਜੇਪੀ ਦੀ, ਮੋਦੀ ਸਾਹਿਬ ਦੀ ਸਰਕਾਰ ਨੂੰ ਚਲਤਾ ਕਰਨ।
ਲੋਕ ਸਭਾ ਚੋਣਾਂ ਦੇ ਦੌਰਾਨ ਪਾਰਟੀਆਂ ਵੱਲੋਂ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਲਗਾਤਾਰ ਜਾਰੀ ਨੇ, ਪਰ ਗਰੀਬਾਂ ਦੀਆਂ ਪੁਕਾਰਾਂ ਕੌਣ ਸੁਣਦਾ ਹੈ ਜਾਂ ਕਦੋਂ ਤੱਕ ਸੁਣੀਆਂ ਜਾਣਗੀਆਂ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਗੁਰਦਾਸਪੁਰ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।